ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜੇ ਲਗਭਗ ਨੱਬੇ ਪਰਸੈਂਟ ਤੱਕ ਆ ਚੁੱਕੇ ਨੇ, ਜਿੱਥੇ ਵੱਡੇ ਆਗੂ ਨੇ ਜਿਹੜੇ ਕਈ ਜਗ੍ਹਾ ਦੇ ਉੱਤੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈ ਤੇ ਕਈ ਜਗ੍ਹਾ ਨਵੇਂ ਚਿਹਰਿਆਂ ਨੂੰ ਅੱਗੇ ਦਾ ਲੈ ਕੇ ਜਾਣ ਦਾ ਮੌਕਾ ਵੀ ਦੇ ਰਹੇ ਨੇ। ਖਡੂਰ ਸਾਹਿਬ ਹਲਕੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਜਿਹੜਾ ਬਹੁਤ ਹੀ ਚਰਚਿਤ ਹਲਕਾ ਹੈ ਹੁਣ ਤੱਕ ਰਿਹਾ ਹੈ ਤੇ ਕਾਫੀ ਜ਼ਿਆਦਾ ਜਿਹੜਾ ਪੰਥਕ ਜ਼ੋਰ ਸੀ, ਅ, ਚਾਹੇ ਖਡੂਰ ਸਾਹਿਬ ਲਾ ਲਈਏ, ਚਾਹੇ ਫਰੀਦਕੋਟ ਹਲਕਾ ਲਾ ਲਈਏ, ਦੋਨਾਂ ਦੇ ਉੱਤੇ ਜਿੱਥੇ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ ਤੇ ਜਿੱਧਰ ਨੂੰ ਕਿਹਾ ਜਾਂਦਾ ਹੈ ਕਿ ਨੌਜਵਾਨ ਚੱਲਦਾ ਹੈ, ਆਪਣੇ ਦੇ ਨਾਲ ਜਿੱਤ ਯਕੀਨੀ ਬਣਾ ਦਿੰਦਾ ਉਸ ਉਮੀਦਵਾਰ ਦੀ। ਸੋ ਅਜਿਹਾ ਹੀ ਹੁਣ ਇਹਨਾਂ ਰੁਝਾਨਾਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਿੱਥੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਵੱਡੀ ਲੀਡ ਲੈ ਕੇ ਅੱਗੇ ਨਿਕਲ ਰਹੇ ਨੇ, ਉੱਥੇ ਹੀ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਵੀ ਵੱਡੀ ਲੀਡ ਦੇ ਨਾਲ ਅੱਗੇ ਵਧ ਰਹੇ ਨੇ। ਤੇ ਆਪਾਂ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰੀਏ ਤਾਂ ਇੱਥੋਂ ਵੀ ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਕੰਗ ਗਿਆਰਾਂ ਬਾਰਾਂ ਹਜ਼ਾਰ ਦੀ ਲੀਡ ਹੈ ਜਿਹੜੀ ਉਹ ਬਣਾ ਚੁੱਕੇ ਨੇ। ਰਿਜ਼ਲਟ ਆਉਣ ਤੱਕ ਇਹ ਲੀਡ ਕਿੰਨਾ ਕੁ ਅੱਗੇ ਪਹੁੰਚਦੀ ਹੈ, ਕਿੰਨਾ ਕੁ ਇਸ ਦੇ ਵਿੱਚ ਡਾਊਨਫਾਲ ਆਉਂਦਾ ਹੈ, ਇਹ ਘੰਟੇ ਕੁ ਤੱਕ ਉਹ ਵੀ ਸਥਿਤੀ ਸਪਸ਼ਟ ਹੋ ਜਾਵੇਗੀ। ਫਿਲਹਾਲ ਜਿੱਤ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਕੁਰਾਲੀ ਵਿਖੇ ਇਕੱਠੇ ਹੋਣਾ ਸ਼ੁਰੂ ਹੋ ਚੁੱਕੇ ਨੇ, ਜਿੱਥੇ ਇਹਨਾਂ ਦੁਆਰਾ ਕਿਹਾ ਵੀ ਜਾ ਰਿਹਾ ਹੈ ਕਿ ਜੇ ਸਿੱਖ ਕੌਮ ਦਾ ਜਿੱਥੇ ਘੱਲੂਘਾਰਾ ਦਿਵਸ ਅ, ਮਨਾਇਆ ਜਾਏਗਾ, ਉਸ ਦੇ ਚੱਲਦੇ ਇੱਥੇ ਕੋਈ ਵੀ ਢੋਲ ਢਮੱਕਾ ਨਹੀਂ ਵਜਾਇਆ ਜਾਏਗਾ। ਸੋ ਜਿੱਤ ਨੂੰ ਕਿਸ ਤਰ੍ਹਾਂ ਮਨਾਉਂਦੇ ਨੇ, ਕੀ ਅੱਗੇ ਦੀ ਰਣਨੀਤੀ ਰਹੇਗੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੋਲੂਗੇ।
ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਤੁਹਾਡੇ ਕੀ ਵਿਚਾਰ ਹੈ ਇਹਦੇ ਬਾਰੇ?
ਦੇਖੋ ਜੀ, ਵਧੀਆ ਰੁਝਾਨ ਹੈ ਜੀ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਔਰ ਅਸੀਂ ਜਿੱਤ ਦੇ ਵੱਲ ਨੂੰ ਵਧ ਰਹੇ ਹਾਂ ਔਰ ਸਾਡੀ ਜਿੱਤ ਯਕੀਨੀ ਹੈ ਜੀ। ਹਾਂਜੀ।
ਫਿਲਹਾਲ ਕੀ ਸਥਿਤੀ ਹੈ ਜੀ ਇਸ ਵਕਤ?
ਫਿਲਹਾਲ ਜੀ ਅਸੀਂ ਬਾਰਾਂ ਹਜ਼ਾਰ ਸਮਥਿੰਗ ਵੋਟ ਨਾਲ ਲੀਡ ਕਰ ਰਹੇ ਹਾਂ ਜੀ। ਤਕਰੀਬਨ ਤਕਰੀਬਨ ਮੇਰਾ ਖਿਆਲ ਪਚੱਤਰ ਪਰਸੈਂਟ ਤਾਂ ਕਾਊਂਟਿੰਗ ਹੋ ਚੁੱਕੀ ਆ, ਪੱਚੀ ਪਰਸੈਂਟ ਰਹਿ ਗਈ ਜੀ।
ਕਿੰਨੀ ਕੁ ਲੀਡ ਲੱਗਦਾ ਵੀ ਹੋਰ ਜਾ ਸਕਦੀ ਹੈ ਜੀ?
ਕੁਛ ਵੀ ਹੋ ਸਕਦਾ ਜੀ, ਕਿਉਂਕਿ ਹੁਣ ਲੀਡ ਵੱਧ ਰਹੀ ਹੈ ਲਗਾਤਾਰ। ਹਾਂਜੀ, ਪਰ ਅਸੀਂ ਸਾਡੀ ਜਿੱਤ ਯਕੀਨੀ ਹੈ ਜੀ ਔਰ ਅਸੀਂ ਸਾਰੇ ਆਪਣੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਔਰ ਆਪਣੇ ਸ਼ਹਿਰ ਨਿਵਾਸੀਆਂ ਦੇ, ਕੁਰਾਲੀ ਵਾਸੀਆਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਔਰ ਸਾਨੂੰ ਬਹੁਤ ਵੱਡੀ ਜਿੱਤ ਵੱਲ ਲੈ ਕੇ ਜਾ ਰਹੇ ਹਾਂ। ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜਾਂਗੇ ਆਪਣੇ ਸ਼ਹਿਰ ਵਾਲਿਆਂ ਦੇ ਨਾਲ। ਹਾਂਜੀ।
ਮੁੱਖ ਮੰਤਰੀ ਸਾਹਿਬ ਦਾਅਵਾ ਕਰ ਰਹੇ ਸੀਗੇ ਵੀ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਨਾਲ ਜਿਹੜੀ ਜਿੱਤ ਹਾਸਲ ਹੋਵੇਗੀ। ਕੀ ਲੱਗਦਾ ਹੈ, ਕਿਉਂ ਵੋਟ ਬੈਂਕ ਘਟਿਆ ਹੈ, ਭਾਜਪਾ ਦਾ ਵੋਟ ਬੈਂਕ ਕਿਉਂ ਵਧਿਆ ਜੀ, ਕਾਰਨ ਕੀ ਲੱਗਦਾ ਹੈ ਜੀ?
ਦੇਖੋ ਜੀ, ਜਿਹੜੇ ਇੱਥੇ ਅਲਾਇੰਸ ਸੀਗਾ, ਬਾਕੀ ਜਗ੍ਹਾ ਸਾਰੇ ਕਾਂਗਰਸ ਦੇ ਨਾਲ ਅਲਾਇੰਸ ਹੋਇਆ, ਪਰ ਕਾਂਗਰਸ ਨੇ ਬਜਿੱਦ ਕਰੀ। ਉਹਨਾਂ ਦੀ ਜਿੱਦ ਦੀ ਵਜ੍ਹਾ ਨਾਲ ਸਾਡੀਆਂ ਪਾਰਟੀਆਂ ਅਲੱਗ-ਅਲੱਗ ਲੜੀਆਂ। ਜੇ ਇਕੱਠੇ ਹੋ ਕੇ ਲੜਦੇ ਤਾਂ ਸ਼ਾਇਦ ਤੇਰਾਂ ਤੇਰਾਂ ਜ਼ੀਰੋ ਹੀ ਆਉਂਦੀਆਂ ਜੀ ਸਾਨੂੰ।
ਅ, ਜੇਕਰ ਬਹਾਦਰ ਜੀ ਜਿੱਤਦੇ ਹੋ ਤੇ ਕੀ ਪ੍ਰੋਗਰਾਮ ਲਿਖਿਆ ਗਿਆ ਹੈ ਜੀ?
ਕਿਉਂਕਿ ਜੀ ਇੱਕ ਸਿੱਖ ਪੰਥ ਦਾ ਇੱਕ ਹੁਕਮ ਆਇਆ ਹੋਇਆ ਜੀ ਕਿ ਘੱਲੂਘਾਰੇ ਦਿਵਸ ਚੱਲ ਰਿਹਾ ਜੀ, ਘੱਲੂਘਾਰਾ ਸਪਤਾਹ ਚੱਲ ਰਿਹਾ, ਇਸ ਦੀ ਵਜ੍ਹਾ ਨਾਲ ਢੋਲ ਢਮੱਕਾ ਨਹੀਂ ਹੋਵੇਗਾ ਜੀ ਔਰ ਜਿੱਤ ਦੀ ਖੁਸ਼ੀ ਵਿੱਚ ਮਿੱਠਾ ਮੂੰਹ ਜ਼ਰੂਰ ਕਰਾਇਆ ਜਾਊਗਾ ਜੀ। ਹਾਂਜੀ, ਦਿੱਤਾ ਜੀ ਸਾਰਿਆਂ ਨੇ ਇੱਕ ਇੱਕ ਵੋਟ ਦੇ ਰੂਪ ਵਿੱਚ ਆਪਣਾ ਮਤਦਾਨ ਕਰਕੇ ਔਰ ਸਾਡੇ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਬਣਾ ਰਹੇ ਹਾਂ ਜੀ। ਹਾਂਜੀ।
ਇੱਕ ਪਾਸੇ ਆਮ ਆਦਮੀ ਪਾਰਟੀ ਦੀ ਜਿੱਤ ਦੇ ਖੁਸ਼ੀ ਹੈ, ਦੂਸਰੇ ਪਾਸੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੀ ਮੈਰਿਜ ਵੀ ਨੇੜੇ ਆ ਰਹੀ ਹੈ। ਕੀ ਕਹਿਣਾ ਚਾਹੋਗੇ? ਦੋ ਦੋ ਖੁਸ਼ੀਆਂ ਇਕੱਠੀਆਂ ਹੋ ਰਹੀਆਂ ਹਲਕੇ
ਇਹ ਖੁਸ਼ੀ ਮਨਾਈ ਜਾਊਗੀ।
ਜੀ।
ਬਹੁਤ ਵਧੀਆ ਖੁਸ਼ੀ, ਦੋਹੇ ਖੁਸ਼ੀਆਂ ਬਹੁਤ ਅੱਛੀ ਤਰ੍ਹਾਂ ਮਨਾਈ ਜਾਊਂਗੀ। ਔਰ ਤੁਹਾਡੇ ਰਾਹੀਂ ਮੈਂ ਸਾਰੇ ਵੋਟਰਾਂ ਦਾ, ਆਪਣੇ ਇਲਾਕੇ ਦੇ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਜਿੱਤ ਕਰਾਈ। ਔਰ ਅਨੰਦਪੁਰ ਸਾਹਿਬ ਜਿਹੜਾ ਹਲਕਾ ਸਾਡਾ, ਉੱਥੇ ਦੇ ਮਲਵਿੰਦਰ ਕੰਗ ਜੀ ਐਲਾਨ ਬਾਕੀ ਹੈ, ਵੈਸੇ ਜਿੱਤੇ ਹੋਏ ਹੈ, ਅਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ।
ਲੀਡ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਦੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੀਡ ਜਿਹੜੀ ਹੈਗੀ ਹੈ ਕਿ ਲਗਾਤਾਰ ਵੱਧ ਰਹੀ ਹੈ। ਸਾਨੂੰ ਉਮੀਦ ਹੈ ਕਿ ਲਗਭਗ ਇਸ ਟਾਈਮ ਲੀਡ ਜਿਹੜੀ ਚੱਲ ਰਹੀ ਹੈ ਉਹ ਤੇਰਾਂ ਹਜ਼ਾਰ ਚੱਲ ਰਹੀ ਹੈ ਇਸ ਟਾਈਮ, ਤੇ ਲਗਭਗ ਵੀਹ ਹਜ਼ਾਰ ਦੇ ਕਰੀਬ ਆਪਾਂ ਜਿੱਤਾਂਗੇ ਜੀ ਆਪਣੀ ਸੀਟ।
ਕੀ ਲੱਗਦਾ ਮਾਰਜਨ ਕਿਉਂ ਘਟ ਰਿਹਾ? ਕਿਉਂਕਿ ਉਮੀਦ ਲੋਕਾਂ ਨੂੰ ਜ਼ਿਆਦਾ ਸੀਗੀ ਵੀ ਜ਼ਿਆਦਾ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ।
ਦੇਖੋ, ਮਾਰਜਨ ਜਿਹੜਾ ਹੈਗਾ ਕਿ ਇਹ ਇਹ ਲੋਕਾਂ ਦੀ ਮਰਜ਼ੀ ਹੈ ਜੀ, ਪਬਲਿਕ ਦੀ। ਤੇ ਦੂਜੀ ਸਭ ਤੋਂ ਵੱਡੀ ਗੱਲ ਕੀ ਚੱਕਰ ਹੈ ਕਿ ਇਸ ਟਾਈਮ ਜਿਹੜਾ ਮੁਕਾਬਲਾ ਉਹ ਤਿਕੋਣਾ ਹੋ ਰਿਹਾ ਮੁਕਾਬਲਾ ਉਰੇ। ਤੇ ਉਹ ਸਭ ਤੋਂ ਵੱਡੀ ਗੱਲ ਕੀ ਚੱਕਰ ਹੈ ਕਿ ਇਹਦੇ ਵਿੱਚ ਕੁਝ ਪਾਰਟੀਆਂ ਵੀ ਇਕੱਠੀਆਂ ਹੋ ਕੇ ਬ- ਮੈਦਾਨ ਕਰ ਰਹੀਆਂ ਇੱਕ ਦੂਜੀ ਪਾਰਟੀ ਨੂੰ ਗਿਰਨ ਵਾਸਤੇ, ਆਮ ਆਦਮੀ ਪਾਰਟੀ ਨੂੰ ਗਿਰਨ ਵਾਸਤੇ ਜੀ, ਹੈ ਨਾ। ਤੇ ਆਮ ਆਦਮੀ ਪਾਰਟੀ ਆਪਣੇ ਲੋਕਾਂ ਦੇ ਲਈ ਤੇ ਅ, ਮਾਲਵਿੰਦਰ ਕੰਗ ਨੂੰ ਚਾਹਣੇ ਵਾਲੀ ਸਪੋਰਟ ਦੇ ਨਾਲ ਅੱਜ ਕੰਗ ਸਾਹਿਬ ਇਹ ਸੀਟ ਕੱਢ ਰਹੇ ਨੇ।